ਬੇਬੇ, ਜਿਹੜਾ ਆਪਾਂ ਪੈਸੇ ਦੇਣੇ ਸੀ ਕੱਲ ਨੂੰ ਕਰਾਰ ਆ ਗਿਆ ਉਹਨਾਂ ਦਾ।
ਹੂੰ। ਅੱਛਾ।
ਤੇ ਉਹਦਾ ਮੈਨੂੰ ਬਹਾਨਾ ਲੱਗਦਾ ਵੀ ਮੈਂ ਕਿਹਾ ਮਹੀਨਾ ਕੁ ਠਹਿਰ ਕੇ ਦਵਾਂਗੇ।
ਹੂੰ।
ਤੇ ਹੁਣ ਕਿਵੇਂ ਕਰੀਏ?
ਤੇ ਫਿਰ ਉਹ ਜਿਹੜੀ ਆਪਾਂ ਲੋਨ ਕਰਾਇਆ ਸੀ ਉਹ ਨਿਕਲੀ ਨਹੀਂ?
ਉਹ ਲੋਨ ਤਾਂ ਮੈਂ ਗਿਆ ਸੀ ਅੱਜ ਬੈਂਕ ਦੇ ਵਿੱਚ, ਤੇ ਉਹਦਾ ਕਹਿੰਦੇ ਸੁਣਾ ਹਜੇ ਤਾਂ ਟਾਈਮ ਲੱਗੂ ਲੋਨ ਤੇ।
ਹੂੰ। ਐਂ ਕਰ, ਤੂੰ ਮੈਨੇਜਰ ਨਾਲ ਗੱਲ ਕਰ ਲੈ।
ਮੈਨੇਜਰ ਨਾਲ ਵੀ ਗੱਲ ਕੀਤੀ, ਮੰਨਿਆ ਨਹੀਂ ਉਹ।
ਹੂੰ।
ਪੈਸੇ ਵੀ ਦੇਣ ਨੂੰ ਮੈਂ ਤਾਂ ਤਿਆਰ ਸੀ, ਮੈਂ ਵੀ ਜਲਦੀ ਜਲਦੀ ਕਰ ਦੇ।
ਹਾਂ।
ਕਹਿੰਦਾ ਹਫਤਾ ਤਾਂ ਲੱਗ ਹੀ ਜਾਊਗਾ ਨਾ ਘੱਟੋ ਘੱਟ।
ਅੱਛਾ।
ਤੇ ਮੈਂ ਕਿਹਾ ਉਹਨਾਂ ਨੂੰ ਜਿਹਨਾਂ ਨੂੰ ਪੈਸੇ ਦੇਣੇ ਉਹਨੂੰ ਰੋਕ ਲੈਣਾ ਹਫਤਾ ਕੁ, ਤੇ ਜਾਂ ਲੋਨ ਹੋ ਜੂ, ਜਾਂ ਜਾਂ ਤੁਸੀਂ ਪਿੰਡ ਚੋਂ ਕਰ ਲਓ ਗੱਲ ਕਿਸੇ ਨਾਲ।
ਹੂੰ। ਪਿੰਡ ਚੋਂ ਤਾਂ ਕਿਤੋਂ ਕਰ ਲਾਂਗੇ ਪੁੱਤ, ਤੂੰ ਇਹਨੂੰ ਕਹਿ ਪਰਮਜੀਤ ਨੂੰ, ਉਹ ਲਿਆਊਗੀ।
ਉਹ ਕਿੱਥੇ ਲਊ ਬੇਬੇ?
ਪੇਕਿਆਂ ਤੋਂ।
ਪੇਕੇ ਐ ਕਮਾਲ ਦੀ ਗੱਲ ਆ, ਆਪਾਂ ਉਹਨਾਂ ਤੋਂ ਮੰਗਦੇ ਸੋਹਣੇ ਲੱਗਦੇ ਆ।
ਨਹੀਂ ਕੋਈ ਨਹੀਂ, ਆਪਣਾ ਡੰਗ ਸਾਰਨਗੇ, ਇਹਨਾਂ ਨੂੰ ਕਹਿ ਵੀ ਸਾਨੂੰ ਦਿਓ ਪੈਸੇ।
ਤੂੰ ਹੀ ਪੁੱਛ ਲੈ।
ਪਰਮਜੀਤ ਆ ਕੁੜੇ, ਪਰਮਜੀਤ ਆ।
ਬਾਹਰ ਗਈ ਹੋਣੀ ਆ।
ਹਾਂ ਬੇਬੇ, ਕਿਵੇਂ ਬਾਜ ਮਾਰੀ ਜਾਂਦੇ ਹੋ?
ਆ
ਮੈਂ ਕੱਪੜੇ ਚੱਕਣ ਵਾਗੀ ਸੀਗੀ ਤਾਰ ਤੇ।
ਕੁੜੇ।
ਮੀਂਹ ਆਈ ਜਾਂਦਾ।
ਮੌਸਮ ਜਾਂ ਹਾਂ ਖਰਾਬ ਹੋ ਰਿਹਾ, ਮੀਂਹ ਤਾਂ ਨਹੀਂ ਹਜੇ ਆਇਆ, ਵੀ ਐਂ ਲੱਗਦਾ ਵੀ ਮੀਂਹ ਆਊਗਾ।
ਹੂੰ।
ਕਿਵੇਂ ਸੀ, ਕੰਮ ਸੀ ਕੋਈ?
ਕੰਮ ਤਾਂ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਆਪ- ਆਪਾਂ ਨੂੰ ਪੈ ਗਈ ਪੈਸਿਆਂ ਦੀ ਲੋੜ, ਆਪਾਂ ਦੇਣੇ ਸੀਗੇ, ਉਹਨਾਂ ਦਾ ਆ ਗਿਆ ਕਰਾਰ ਨੇੜੇ।
ਅੱਛਾ।
ਤੇ ਤੂੰ ਕਾਲੇ ਨੂੰ ਫੋਨ ਕਰ, ਪੈਸੇ ਦੇਊਗਾ।
ਹੈਂ, ਪੈਸੇ?
ਹੂੰ ਹੂੰ।
ਉਹ ਪੈਸੇ ਕਿੱਥੋਂ ਦੇ ਦੂਗਾ ਵਿਚਾਰਾ ਹੁਣ?
ਪੈਸੇ ਜਾਂ ਜ਼ਮੀਨ ਲਿਆ ਫਿਰ, ਪੈਸੇ ਨਹੀਂ ਬਣਦੇ ਫਿਰ।
ਤੁਸੀਂ ਤਾਂ ਜ਼ਮੀਨ ਤੱਕ ਪਹੁੰਚ ਗਏ।
ਜ਼ਮੀਨ ਤੱਕ ਪਹੁੰਚ ਨਹੀਂ ਪੈਣਾ ਫਿਰ ਜਦੋਂ ਫਸੇ ਆ।
ਨਹੀਂ, ਫਿਰ ਉਹ ਪੈਸੇ ਕਿੱਥੋਂ ਦੇ ਦੂ ਵਿਚਾਰਾ? ਉਹਦੀ ਵੀ ਕਬੀਲਦਾਰੀ ਆਪਣੇ ਵਰਗੀ ਐ, ਦੇਖੋ ਤੁਸੀਂ।
ਫਿਰ ਜ਼ਮੀਨ ਲਿਆ, ਜਦੋਂ ਫਿਰ ਵਰਤਣਾ ਪਊ ਜਾਂ ਫਿਰ ਪੈਸੇ ਦੇਣੇ ਪੈਣਗੇ, ਇੱਕ ਕੰਮ ਹੀ ਕਰਨਾ ਪਊਗਾ। ਹੁਣ ਤੂੰ ਤਾਂ ਐਂ ਕਹਦਾ ਵੀ ਅੱਗੇ ਉਹਦੀ ਕਬੀਲਦਾਰੀ ਕਬੀਲਦਾਰੀ ਆਪਣੀ ਵੀ ਉਹੀ ਜੀ ਆ, ਉਹਦਾ ਸਮਾਂ ਹੀ ਘਰੋਂ ਸੌਖਾ ਹੈਗਾ।
ਕੋਈ ਨਹੀਂ, ਮੈਂ ਪੁੱਛ ਲੂੰਗੀ।
ਪੁੱਛ ਨੂੰ ਲੈ, ਮੂੰਹ ਜਾ ਜਾਇਆ ਕਰਕੇ ਬਾਗੀ ਹੁਣ।
ਬੜਾ ਸਿਆਪਾ ਹੋਇਆ ਇਹਨਾਂ ਦਾ ਤਾਂ, ਤਾਂ ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਤਾਂ। ਅੱਗੇ ਹੁਣ ਪੈਸੇ ਲਿਆ ਦੇ, ਹੁਣ ਲਿਆ ਕੇ ਦਿੱਤੇ ਸੀ ਮਹੀਨਾ ਪਹਿਲਾਂ, ਮਹੀਨਾ ਤਾਂ ਹੋਇਆ ਵੀ ਨਹੀਂ। ਰੋਜ਼ ਰੋਜ਼ ਦੱਸ ਕੀ ਕਰਾਂ ਮੈਂ? ਇਹਨਾਂ ਨੂੰ ਕੋਈ ਸੰਗ ਨਹੀਂ, ਸ਼ਰਮ ਨਹੀਂ। ਅੱਗੇ ਜੇ ਪੈਸੇ ਨਹੀਂ ਤਾਂ ਜ਼ਮੀਨ ਲਿਆ ਦੇ, ਜ਼ਮੀਨ ਤੱਕ ਪਹੁੰਚ ਕੇ ਲੈ, ਪੇਕਿਆਂ ਤੋਂ ਕਿ ਜ਼ਮੀਨ ਹੀ ਲਿਆ। ਹੁਣ ਦੱਸ ਇਹਨਾਂ ਦਾ ਕੀ ਇਲਾਜ ਬਣਾਵਾਂ ਮੈਂ? ਕੁਛ ਨਹੀਂ ਕਰਨਾ ਇਹਨਾਂ ਨੇ, ਜਾਣ ਕੇ ਠਿੱਠ ਕਰਦੇ ਆ ਮੈਨੂੰ। ਜ਼ਮੀਨ ਲੈਣੀ ਹੋਊ ਇਹਨਾਂ ਨੇ, ਹੋਰ ਕੀ ਕਰਨਾਗਾ? ਵੀ ਉਹਦੇ ਵੀ ਜਵਾਕ ਦੇ ਮੇਰੇ ਵਰਗੀ ਕਬੀਲਦਾਰੀ ਹੈ, ਇਹਨਾਂ ਨੂੰ ਪੁੱਛੇ ਜੇ ਵੀ ਤੁਹਾਡੇ ਵਰਗੀ ਕਬੀਲਦਾਰੀ ਉਹਦੀ ਹੈ। ਪੂਰੀ ਨਹੀਂ ਸ਼ਰਮ ਮੰਨਦੇ ਹੈਗੇ, ਖਾਣ ਤੇ ਲੱਕ ਬੰਨ ਰੱਖਿਆ ਇਹਨਾਂ ਨੇ ਤਾਂ, ਰੋਜ਼ ਦਾ ਹੀ ਕੰਮ ਹੋ ਗਿਆ ਇਹਨਾਂ ਦਾ ਤਾਂ। ਆ ਪਿੱਛੇ ਜਿਹੇ ਲਿਆ ਕੇ ਦਿੱਤਾ ਸੀਗਾ ਪੰਜਾਹ ਹਜ਼ਾਰ, ਪਹਿਲਾਂ ਪਤਾ ਨਹੀਂ ਕਿੰਨੇ ਕੁ ਆ ਗਏ। ਮੋੜਦੇ ਆ ਕਿ ਕਹਿੰਦੇ ਹਜੇ ਲੈ ਇੱਕ ਰੁਪਈਆ ਨਹੀਂ ਕਦੇ ਮੋੜਿਆ। ਖਾਣ ਦੇ ਕੁੱਤੇ। ਹੁਣ ਕੀ ਕਰਾਂ ਮੈਂ ਦੱਸ? ਇਹਨਾਂ ਮੇਰੀ ਰੋਟੀ ਬੰਦ ਕਰ ਦੇਣਗੇ ਤਾਂ। ਹੁਣ ਜਵਾਕ ਨੂੰ ਫੋਨ ਲਾਉਣੀ ਆ ਤਾਂ ਸ਼ਰਮ ਮਾਰਦੀ ਹੈ। ਦੱਸ ਕੀ ਕਰਾਂ ਮੈਂ? ਵੀ ਕੀ ਕਹੂਗਾ ਵੀ ਮੇਰੀ ਭੈਣ ਕਹੇ ਜੀ ਹੈ।
ਹੁਣ ਕੀ ਕਰਾਂ ਮੈਂ? ਕੋਈ ਇਲਾਜ ਨਹੀਂ ਬਣਦਾ ਇਹਨਾਂ ਦਾ ਤਾਂ। ਇਹਨਾਂ ਦੇ ਤਾਂ ਬੜਾ ਲਾਲਚੀ ਨੇ, ਬਾਹਲੇ ਲਾਲਚੀ ਹੋ ਗਏ ਤਾਂ ਦਿਨੋਂ ਦਿਨ ਲਾਲਚ ਵਧੀ ਜਾਂਦਾ ਇਹਨਾਂ ਦਾ ਤਾਂ। ਸਿਆਪਾ ਖੜਾ ਕਰੀ ਰੱਖਦੇ ਨੇ ਕੋਈ ਨਾ ਕੋਈ। ਹੁਣ ਨਵਾਂ ਵਿੱਢ ਲਾ ਲਿਆ ਕਿ ਜ਼ਮੀਨ ਹੀ ਲਿਆ।
ਤੇ ਕਿਉਂ ਬੇਬੇ, ਲੈ ਲੈ ਪੈਸੇ?
ਹੋਰ।
ਆਏ ਤੂੰ ਤਾਂ ਕਹਿੰਦੀ ਪੈਸੇ ਹੁਣ ਪਰਮੀਤ ਦਵਾ ਦੂਗੀ।
ਚੱਲ ਕੋਈ ਨਹੀਂ ਪੁੱਤ, ਕੇਰਾ ਤਾਂ ਪੁੱਛਣ ਦੇ।
ਪੁੱਛਾਂ ਤਾਂ ਕਿਹੜੇ ਪੁੱਛੂਗੀ, ਮੈਨੂੰ ਪਤਾ ਬਈ ਪੁੱਛਦੀ ਵਾਸਦੀ ਹੈ ਨਹੀਂ ਬੇਬੇ ਉਹ। ਉਹ ਨਹੀਂ ਪੁੱਛਦੀ, ਮੈਨੂੰ ਪਤਾ ਹੈਗਾ।
ਪੁੱਛੂਗੀ ਪੁੱਛ।
ਇੱਥੇ ਹੀ ਤੈਨੂੰ ਜੇ ਕਹਿ ਨਹੀਂ ਹੁਣੀ ਕਹਿ ਵੀ ਹਾਂ ਮੈਂ ਪੁੱਛਦੀ ਹਾਂ।
ਚੱਲ ਫਿਰ ਤੂੰ ਦਿਲ ਨਾ ਸੱਟ, ਆਪਾਂ ਬਥੇਰਾ ਹੱਲ ਕਰ ਲਾਂਗੇ।
ਉਹ ਗੱਲ ਦਿਲ ਦੀ ਨਹੀਂ,
ਆਏ ਆਪਾਂ ਜਮੀ ਮਰੇ ਨਹੀਂ ਹੈਗੇ।
ਉਹ ਗੱਲ ਐ ਨਹੀਂ ਬੇਬੇ, ਦਿਲ ਦੀ ਨਹੀਂ ਗੀ ਨਾ ਆਪਾਂ ਮਰਨ ਦੀ ਹੈਗੀ।
ਕੋਈ ਨੀ, ਤੂੰ ਦਿਲ ਨਾ ਸੱਟ, ਆਪਾਂ ਬਥੇਰਾ ਹੱਲ ਕਰ ਦਿਆਂਗੇ।
ਹੂੰ ਐਂ ਥੋੜੀ ਹੁੰਦਾ ਹੁੰਦਾ ਹੈਗਾ ਆਪਾਂ ਵੀ ਅਗਲੇ ਨੂੰ ਜਵਾਬ ਦੇ ਦੋ। ਪਹਿਲੀ ਗੱਲ ਆ ਕਿ ਉਹਨਾਂ ਕੋਲੇ ਕਿੱਥੇ ਹੈ, ਉਹਨਾਂ ਕੋਲੇ ਅੱਗ ਨਹੀਂ ਲਾਈ ਲੱਗਦੀ।
ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ, ਮੈਂ ਚੱਲ ਪੁੱਛ ਲੈ ਡੰਗ ਰਾਈ। ਮਨਜੀਤ ਆਪੇ ਲਿਆਊਗੀ, ਕਹੀ ਚੱਲ ਵੀ ਲਿਆ ਪੈਸੇ, ਲਿਆ ਪੈਸੇ।
ਖਿੱਚੀ ਰੱਖ ਇਹਨੂੰ, ਫੇਰ ਲਿਆਊਗੀ ਬੇਬੇ, ਮੈਨੂੰ ਪਤਾ ਲਿਆਉਂਦੀ ਨਹੀਂ ਇਹ, ਨਹੀਂ ਇਹ ਲੋਟ ਆਉਂਦੀ।
ਹਾਂ, ਫੇਰ ਲਿਆਊਗੀ। ਹਾਂ, ਪੋਲੇ ਪੈਰੀ ਤਾਂ ਇਹ ਲੋਟ ਨਹੀਂ ਆਉਂਦੀ। ਹਾਂ, ਜਦੋਂ ਗੱਲ ਜੀ ਕਹਦੇ ਮੂੰਹ ਸਜਾ ਕੇ ਭੱਜ ਲੈਂਦੀ ਹੈ, ਗੱਲ ਹੈ ਕੋਈ?
ਇਹਨੂੰ ਐ ਵੀ ਸਰ ਜੇ ਆਈ
ਹਾਂ, ਐ ਕਿਵੇਂ ਸਰ ਜੂਗਾ?
ਆਪੇ ਜ਼ਮੀਨ ਲਿਆਊਗੀ ਹੈ।
ਬਸ ਠੀਕ ਹੈ, ਠੀਕ ਹੈ।
ਇਹ ਕਹਿੰਦੀ ਪੈਸੇ ਤਾਂ ਨਹੀਂ, ਆਪੇ ਜ਼ਮੀਨ ਲਿਆਊ, ਆਪਾਂ ਖਿੱਚੀ ਰੱਖ ਇਹਨੂੰ।
ਹਾਂ, ਫਿਰ ਇਹ ਉਤਦੀ ਪੈ ਜੂ ਆਪਣੇ ਮਾਂ ਪੁੱਤਾਂ ਦੇ।
ਜੇ ਹੁਣ ਤੂੰ ਪੋਲੀ ਪੈ ਗਈ ਫੇਰ ਨਹੀਂ ਹੈ ਫਿਰ ਤਾਂ। ਹਾਂ, ਅੱਜ ਅੱਜ ਆਪੇ ਫੋਨ ਕਰੂ ਇਹ।
ਹਾਂ
ਹੁਣ ਕਿਵੇਂ ਗਈ ਆ ਦੇਖ ਲਾ ਹੈ
ਹਾਂ, ਪਤਾ ਹੈ ਮੈਨੂੰ।
ਵੀ ਐਂ ਤਾਂ ਗੱਲ ਤਾਂ ਕਰ ਲਈ, ਕੋਈ ਗੱਲ ਨਹੀਂ ਵੀ ਆਪਾਂ ਬਹਿ ਕੇ ਦਸ ਮਿੰਟ ਆਪਣੇ ਕੋਲ ਗੱਲ ਕਰਦੀ, ਕਹਿੰਦੀ ਕੋਈ ਗੱਲ ਨੀ, ਮੈਂ ਆਪਦੇ ਭਾਈ ਨਾਲ ਗੱਲ ਕਰਦੀ ਆ, ਆਪਾਂ ਜ਼ਰੂਰ ਹੱਲ ਕਰਕੇ ਦੇਣਗੇ ਉਹ।
ਹੂੰ ਹੂੰ ਆਪਾਂ ਫੇਰ ਵੀ ਨਰਵਾਈ ਸੋਚਦੇ ਹਾਂ।
ਨਰਵਾਈ ਕਿਹੜਾ, ਇਹਨੂੰ ਨਰਵਾਈ ਵਾਲੀ ਹੈ ਨਹੀਂ ਨਾ ਇਹ, ਇੱਥੋਂ ਪੂਰੇ ਗੁੱਸੇ 'ਚ ਗਈ ਆ।
ਹਾਂ, ਨਾ ਨਾ, ਪੂਰੀ ਮੀਡੇ ਵਾਂਗੂ ਪਾ ਕੇ ਨੀਵੀਂ ਭੱਜ ਲਈ।
ਇੱਕ ਮਿੰਟ ਬੈਠੀ ਆ ਬੇਬੇ, ਬਿੱਠ ਆਪਣੇ ਕੋਲ ਇੱਕ ਮਿੰਟ ਬੈਠੀ ਆ, ਉਹਦੀ ਬਾਗੀ।
ਹੂੰ, ਉਹਦੀ ਵਾਗੀ ਵਾਪਸ।
ਹੂੰ ਵੀ ਜ- ਜਦੋਂ ਜ਼ਮੀਨ ਦੀ ਗੱਲ ਛੇੜ ਲਈ ਵੀ ਜੇ ਪੈਸੇ ਨਹੀਂ ਤਾਂ ਹੈਗੇ ਤਾਂ ਜ਼ਮੀਨ ਲਿਆ।
ਹਾਂ, ਉਹਦੀ ਉੱਡ ਗਈ। ਹਾਂ, ਅੱਛਾ, ਜ਼ਮੀਨ ਲਾ।
ਹਾਂ, ਕਿਵੇਂ ਕਰਦੀ ਸੀਗੀ।
ਹਾਂ,
ਇਹਨੂੰ ਪਖਾਣੇ ਵਾਲੇ ਪਾਉਣੇ ਹੁੰਦੇ, ਤੁਰਦੀ ਜਾਂਦੀ ਨਾ, ਆਪਣੀ ਗੱਲਾਂ ਕਰਦੀ ਜਾਂਦੀ ਹੋਣੀ ਇਹ।
ਅੱਛਾ,
ਹਾਂ, ਮੈਨੂੰ ਪਤਾ ਹੈਗਾ।
ਚਲੋ ਬਸ ਕਹੀ ਜਾਂਦਾ।
ਦੇਖਦੇ ਆਂ ਫਿਰ ਕੀ ਬਣਦੀ ਆਹੋ।
ਪੁੱਛਦੀ ਆ ਪਰਮਜੀਤ ਨੂੰ, ਆਦੇ ਪੇਕਿਆਂ ਨੂੰ ਫੋਨ ਕਰਿਆ ਕਿ ਨਾ ਕਰਿਆ, ਕਿ ਸੱਸ ਸੱਚੀ ਸਮਝੀ ਵੇਖੀ ਹੈ ਗੱਲ ਦੀ। ਕੁੜੇ ਪਰਮਜੀਤ,
ਹਾਂ ਬੇਬੇ।
ਪਾਣੀ ਲਿਆ ਪੁੱਤ ਪੀਣ ਨੂੰ,
ਲਿਆ ਦੂੰਗੀ।
ਗਰਮੀ ਵਾਲੀ ਹੈਗੀ।
ਹੈਲੋ।
ਕਰਿਆ ਆਪਦੇ ਪੇਕਿਆਂ ਨੂੰ ਫੋਨ?
ਕੋਈ ਨਾ ਬੇਬੇ, ਕਰ ਦੂੰਗੀ।
ਤੂੰ ਤਾਂ ਕੋਈ ਨਹੀਂ ਕੋਈ ਨਹੀਂ ਕਹੀ ਜਾਂਦੀ ਹੈ, ਤੂੰ ਫੋਨ ਕਰ ਨਹੀਂ ਉਹਦੇ ਪੈਲੀ ਲਿਆ ਜਾ ਕੇ।
ਮੈਂ ਕਰਿਆ ਸੀਗਾ ਸਵੇਰੇ ਫੋਨ, ਭਾਈ ਨੂੰ ਪਤਾ ਨਹੀਂ ਲੱਗਿਆ ਹੋਣਾ, ਟਰੈਕਟਰ ਤੇ ਹੋਊਗਾ, ਚੱਕਿਆ ਨਹੀਂ ਉਹਨੇ ਫੋਨ। ਕੋਈ ਨਾ, ਕਰ ਦੂੰਗੀ।
ਤੂੰ ਤਾਂ ਕੋਈ ਨਾ ਕੋਈ ਨਹੀਂ ਕਰੀ ਜਾਂਦੀ, ਪੈਸੇ ਭਰਨੇ ਜਵਾਕ ਨੇ।
ਬੇਬੇ ਹੁਣ ਤੁਸੀਂ ਜ਼ਮੀਨ ਤੱਕ ਪਹੁੰਚ ਗਏ, ਤੁਹਾਡੇ ਤਾਂ ਰੋਜ਼ ਹੀ ਪੈਸੇ ਹੋ ਗਏ, ਤੁਸੀਂ ਤਾਂ ਮਹੀਨਾ ਨਹੀਂ ਪੈਣ ਦਿੰਦੇਗੇ, ਕਈ ਵਾਰੀ ਲਿਆਤੇ ਪਹਿਲਾਂ ਮੈਂ।
ਫਿਰ ਪੈਸੇ ਲਿਆ ਤੂੰ, ਜੇ ਨਹੀਂ ਜ਼ਮੀਨ ਤੇ ਕਰੁੱਪੜ ਦੇ ਤੇ ਨਹੀਂ ਆਪਦੀ ਜ਼ਮੀਨ ਲਿਆ, ਤੂੰ ਨਹੀਂ ਆਈ ਲੋਟ ਆਉਂਦੀ।
ਰੋਜ਼ ਬੇਬੇ ਹੁਣ ਉਹ ਕੀ ਕਰਨਾ ਆਪਾਂ ਨੂੰ, ਰੋਜ਼ ਦਾ ਕੰਮ ਹੀ ਹੋ ਗਿਆ ਆਪਣਾ ਤਾਂ।
ਤੇ ਫਿਰ ਹੁਣ ਜਵਾਕ ਦੇ ਤਾਂ ਉਹ ਸਣੇ ਜੋੜੇ ਛੱਤ ਤੇ ਚੜੀ ਜਾਂਦੇ ਆ ਕਰਾਰ ਵਾਲੇ,
ਕੋਈ ਨਾ ਬੇਬੇ।
ਫਿਰ ਉਹ ਕਿੱਥੋਂ ਗਲ ਵੜਾਵੇ ਆਪਦਾ? ਜਾਂ ਲਿਆ ਜਾ ਕੇ।
ਮਸ਼ੀਨ ਵਾਲੇ ਵੀ ਕਹਿੰਦਾ ਘੰਟੇ ਕੁ ਨੂੰ ਆਊਂਗਾ, ਗੇੜੇ ਲਵਾਈ ਜਾਂਦੇ ਆ। ਉਧ ਉਧਰੋਂ ਬੱਦਲ ਵੀ ਉੱਤੋਂ ਦੀ ਆ ਬੇਬੇ।
ਆਇਆ ਨੀ? ਅੱਛਾ,
ਹੋਰ ਅੱਜ ਮੀਂਹ ਦੱਸੀ ਜਾਂਦੇ ਬਾਹਲਾ।
ਫਿਰ ਤਾਂ ਫਲੀਆਂ ਗਲ ਜਾਣਗੀਆਂ।
ਹੋਰ ਇੱਕ ਆਪਣਾ ਬਾਣ ਵੀ ਨੀਵਾਂ ਗਾ ਸਾਰਾ, ਪਾਣੀ ਇੱਥੇ ਆ ਕੇ ਖੜਦਾ ਹੈਗਾ।
ਏਦੂ ਤਾਂ ਨਾ ਹੀ ਬੀਜਦਾ ਮੂੰਗੀ ਕਿਉਂ ਉਹ।
ਉਹ ਐਂ ਆ, ਮੂੰਗੀ ਤਾਂ ਨਹੀਂ, ਮੂੰਗੀ ਤਾਂ ਹੋ ਜੂ ਵਧੀਆ ਅੱਜ ਅੱਜ ਵੱਢੀ ਜਾਵੇ। ਆ ਆਪਣੇ ਪਿੰਡ ਦੇ ਵਿੱਚ ਮੈਂ ਅਹ, ਪੁੱਛਿਆ ਸੀਗਾ ਤੇ ਕਹਿੰਦੇ ਤੀਹ ਹਜ਼ਾਰ ਦੀ ਕਿੱਲੇ ਦੇ ਹਿਸਾਬ ਨਾਲ ਹੋ ਗਈ ਆਪਣੇ।
ਅੱਛਾ,
ਮੈਂ ਕਿਹਾ ਯਾਰ ਫਿਰ ਤਾਂ ਤੁਹਾਡੇ ਵਧੀਆ ਹੋ ਗਈ। ਤੇ ਪਿਛਲੇ ਵਾਰ ਪੰਤਾਲੀ ਪੰਤਾਲੀ ਹਜ਼ਾਰ ਦੀ ਹੋਈ ਸੀ ਮੂੰਗੀ। ਤੇ ਬੇਬੇ ਸੱਚ ਪੁੱਛਿਆ ਨਹੀਂ ਪਰਮੀਤ ਨੂੰ?
ਕਿਹਾ ਸੀ ਭਾਈ ਮੈਂ ਤਾਂ, ਮੈਂ ਕਿਹਾ ਲਿਆ ਜਾ, ਵਗ ਜਾ ਭਾਈ, ਜਾ ਪੈਸੇ ਲਿਆ ਜਾ, ਫਿਰ ਆਪਦਾ ਵਾਹਣ ਲਿਆ।
ਇਹਨੂੰ ਮਾੜੀ ਮੋਟੀ ਧਮਕੀ ਦੇ ਕੇ ਰੱਖਿਆ ਐ।
ਬਥੇਰੀਆਂ ਧਮਕੀ ਦੇ ਤਾਂ ਗੱਲ ਹੀ ਨਹੀਂ ਗੌਲਦੀ ਭਾਈ ਮੇਰੀ, ਤੈਂ ਗੱਲ ਹੀ ਨਹੀਂ ਗੌਲਦੀ।
ਇਹਨੂੰ ਐਂ ਕਹਦੇ ਅੱਜ ਵੀ ਆਪਦਾ ਟਿੰਡ ਫੜੀ ਚੱਕ ਤੇ ਜਾ ਉਹਦਾ।
ਮੈਂ ਕਹਿੰਦੇ
ਹਾਂ ਤੂੰ ਕਹਿ ਫੇਰ ਲੋਟ ਆਊ। ਐਂ ਨੀ ਕੰਮ ਲੋਟ ਆਉਣਾ, ਇਹ ਤੋਂ ਜ਼ਮੀਨ ਮੰਗਾ ਮੰਗਾਏ ਨਹੀਂ ਲੋਟ ਆਉਣਾ ਇਹ। ਇਹ ਤਾਂ ਫਿਰ ਇਹ ਤਾਂ ਇੱਧਰ ਸੁਣ ਕੇ ਇੱਧਰ ਕੱਢ ਦਿੰਦੀ ਹੈ ਬਸ।
ਹਾਂ, ਮਟਰ ਜੀ ਹੋਈ ਪਈ ਹੈ।
ਹੂੰ ਇਹ ਸੋਚਦੀ ਹੈ, ਮਟਰ ਨਹੀਂ ਸੋਚਦੀ ਹੈ ਵੀ ਮੈਂ ਕਿਵੇਂ ਕਰਾਂ ਹੁਣ, ਫਸ ਗਈ ਇਹ ਤੇ ਆਪਾਂ ਫਸਾਉਣੀ ਹੈ ਇਹਨੂੰ।
ਹੂੰ,
ਹੂੰ
ਹੋਰ ਫਿਰ ਆਈ ਲੋਟ ਆਊ ਗੱਲ, ਇਹ ਤਾਂ ਗੱਲ ਨਹੀਂ ਸੁਣਦੀ ਭਾਈ।
ਫਿਰ ਐਂ ਥੋੜੀ ਕੰਮ ਚੱਲਦਾ ਹੁੰਦਾ ਹੈਗਾ।
ਹੂੰ, ਮੇਰੀ ਤਾਂ ਗੱਲ ਦਾ ਅਸਰ ਹੀ ਨਹੀਂ ਕਰਦੀ।
ਇਹਨੂੰ ਐਂ ਨਾ ਦੱਸਦੀ, ਇਹਨੂੰ ਐਂ ਨਾ ਦੱਸਦੀ ਵੀ ਪੈਸਿਆਂ ਦੀ ਲੋੜ ਹੈਗੀ, ਇੰਨੇ ਬਹਾਨੇ ਨਾਲ ਜ਼ਮੀਨ ਲੈ ਆਊ ਇਹ।
ਹੂੰ ਹੂੰ, ਅੱਛਾ,
ਹਾਂ ਆਪਾਂ ਨੂੰ ਤਾਂ ਲਾਲਚ ਹੈਗੀ ਹੈਗਾ ਗਾ। ਪਹਿਲਾਂ ਇਹ ਆਪਾਂ ਨੂੰ ਪੈਸੇ ਦਵਾਤੇ ਇਹਨੇ,
ਚੰਗਾ।
ਠੀਕ ਹੈ ਨਾ?
ਹੁਣ ਵਾਹਣ ਦਾ ਕਹਾਂ ਹੈ ਵੀ ਵਾਹਣ ਲਿਆ,
ਹਾਂ ਬਾਹਣ ਲਿਆ, ਪੈਸੇ ਪੂਸੇ ਛੱਡ ਕੇ ਕਹਿੰਦੇ ਤੂੰ ਬਾਹਣ ਲਿਆ ਬਸ।
ਵੀ ਆਪਦਾ ਹਿੱਸਾ ਲਿਆ।
ਆਪਾਂ ਉੱਥੇ ਆਪਦਾ ਹਿੱਸਾ ਲਿਆ ਤੇ ਹਿੱਸੇ ਆਪਾਂ ਉੱਥੇ ਵੇਚ ਕੇ ਤੇ ਇੱਥੇ ਲੈ ਲਾਂਗੇ।
ਚੰਗਾ।
ਐਂ ਨਹੀਂ ਲੋਟ ਆਉਂਦਾ ਫਿਰ ਕੰਮ, ਜਿਵੇਂ ਆਪਾਂ ਤਾਂ ਲੱਲੇ ਪਏ ਪਏ ਕਰੀ ਗਏ ਤਾਂ ਟਾਈਮ ਟਪਾਈ ਜਾਂਦੀ ਹੈ।
ਹੂੰ, ਇਹ ਤਾਂ ਕਹਿੰਦੀ ਚੱਕਦਾ ਨਹੀਂ ਫੋਨ, ਟਰੱਕ ਦੇ ਹਟ ਕੇ ਸੁਣਦਾ ਨਹੀਂ।
ਕੋਈ ਜਾਣ ਕੇ ਬਹਾਨੇ ਆ ਸਾਰੇ ਇਹਦੇ,
ਹੂੰ,
ਮੈਨੂੰ ਪਤਾ।
ਹਜੇ ਤਾਂ ਇੱਥੋਂ ਤਾਂ ਲੋਟ ਆਏ ਨਹੀਂ, ਮੈਂ ਸੌਂਦੀ ਨਹੀਂ ਲੋਟ। ਮੈਂ ਤਾਂ ਕਿੰਨਾ ਭੱਜ ਭੱਜ ਪਈ ਪਹਿਲਾਂ, ਭਾਈ ਵਗ ਜਾ, ਭਾਈ ਵਗ ਜਾ, ਕਹਿੰਦੀ ਵਗ ਜੂੰਗੀ ਕੋਈ ਨਹੀਂ।
ਕਿੱਧਰ ਗਈ ਹੁਣ?
ਅੰਦਰ ਹੋਊਗੀ, ਹੋਰ ਕਿੱਥੇ ਹੋਣਾਗਾ। ਬੋਲ ਮਾਰਾਂ।
ਨਾ ਬੋਲ ਮਾਰਨ ਦੀ ਕੀ ਲੋੜ ਆ, ਆਪਾਂ ਇੰਨੇ ਚਿਰ ਤੇ ਗੱਲਾਂ ਕਰੀ ਜਾਂਦੇ ਨੂੰ ਪਤਾ ਹੀ ਨਹੀਂ ਲੱਗਦਾ।
ਮਟਰ ਹੋਈ ਪਈ ਹੈ।
ਆਈ ਨਹੀਂ ਜਮਾ, ਕਮਾਲ ਹੈ।
ਦੇਖ ਲੈ ਬੋਲ ਮਾਰਨੀ ਆ ਜੂਗੀ ਵੀ ਜਵਾਕ ਖੇਤੋਂ ਆਏਗਾ, ਕੋਈ ਚਾਹ ਪਾਣੀ ਕਰੂਗੀ।
ਆਪੇ ਹੀ ਆ ਜੂ ਬੇਬੇ, ਕੀ ਲੈਣਾ ਚਾਹ ਪਾਣੀ ਦੇ ਤੋਂ। ਆਪਾਂ ਤਾਂ ਹੁਣ ਜਿਹੜੀ ਗੱਲ ਕਰਨੀ ਸੀ ਉਹਦੇ ਨਾਲ ਕਰ ਲਈ, ਨਹੀਂ ਫੜ ਕੇ ਤੇ ਗੁੱਤਨੀ ਬਾਹਰ ਕੱਢ ਦਿੰਦੇ, ਆਪੇ ਲੈ ਕੇ ਜਾਣਗੇ। ਨਾਲ ਨੂੰ ਪਤਾ ਲੱਗ ਜੂਗਾ ਵੀ ਆਪਾਂ ਜਵਾਬ ਸਵਾਲ ਕਿਵੇਂ ਕਰਦੇ ਆ। ਗੱਲ ਹੀ ਨਹੀਂ ਸੁਣਦੀ। ਆਈ ਨਹੀਂ, ਇਹਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੌਣ ਆ, ਸੁੱਤੀ ਪਈ ਹੋਣੀ ਆ।
ਨਹੀਂ ਆਈ ਪੁੱਤ। ਨਾ ਨਾ। ਹੂੰ ਹੂੰ।
ਆ ਗਏ ਤੁਸੀਂ? ਪਾਣੀ ਲੈ ਕੇ ਦੇਵਾਂ?
ਰਹਿਣ ਦੇ ਪਾਣੀ ਨੂੰ ਤੇਰੇ ਨੂੰ।
ਇੰਨਾ ਕਾਹਤੋਂ ਉਹ ਰੁੱਖੇ ਬੋਲਦੇ ਹੋ?
ਤੈਨੂੰ ਹੁਣ ਪਤਾ ਨਹੀਂ ਗਾ ਰੁੱਖੇ ਹੋਣ ਦਾ। ਪਰਸੋਂ ਦੇ ਤੈਨੂੰ ਕਹੀ ਨੇ ਵੀ ਆਪਦਾ ਬਈ ਹੱਲ ਕਰ, ਕੋਈ ਹੱਲ ਕਰ, ਉਹਨੂੰ ਫੋਨ ਕਰ ਵੀ ਜਾਂ ਜ਼ਮੀਨ ਲੈ ਜਾਂ ਪੈਸੇ ਲੈ।
ਪਹਿਲਾਂ ਬੇਬੇ ਪੁੱਛ ਕੇ ਹਟੀ ਆ, ਮੈਂ ਫੋਨ ਕੀਤਾ ਸੀ ਭਾਈ ਨੂੰ, ਉਹਨੂੰ ਨਹੀਂ ਪਤਾ ਲੱਗਿਆ ਹੋਣਾ ਟਰੈਕਟਰ ਤੇ।
ਇਹਦਾ ਤੇਰੇ ਬਹਾਨੇ ਆ, ਮੈਨੂੰ ਪਤਾ ਹੈਗਾ।
ਫੋਨ ਤਾਂ ਮੈਂ ਕਰੂੰਗੀ, ਸੁੱਥ ਤਾਂ ਖਹਿੜਾ ਛਡਾਉਂਗੀ, ਫੋਨ ਤਾਂ ਕਰੂੰਗੀ ਮੈਂ।
ਆਲਾ ਫੋਨ ਆ ਚੱਕੇ, ਮੈਨੂੰ ਪਤਾ ਹੈਗਾ।
ਤੁਸੀਂ ਮੇਰਾ ਜੀਣਾ ਦੁੱਭਰ ਕਰ ਰੱਖਿਆ ਹੈਗਾ।
ਕਾਹਦਾ ਜੀਣਾ ਦੁੱਬਲ ਕਰ ਕਰ ਖਤਰਾ।
ਮੈਂ ਤਾਂ ਫਿਰ ਨਿੱਤ ਸਵਾਲ ਪਾ ਦਿੰਨੀ ਆ ਆਪਦੇ ਭਰਾ ਨੂੰ। ਮੈਂ ਤਾਂ ਛੇ ਦੋ ਮਹੀਨੇ ਵੀ ਨਹੀਂ ਪੈਣ ਦਿੰਦੀ ਆ, ਮੈਨੂੰ ਲੱਗਦਾ ਡੇਢ ਮਹੀਨਾ ਹੋਇਆ ਨਹੀਂ ਹੋਣਾ, ਸਵਾ ਮਹੀਨਾ ਹਜੇ ਪੰਦਰਾਂ ਦਿਨ ਹੋਏ ਹੋਣਗੇ ਪੈਸੇ ਆ ਜਿਹੜੇ ਦੁਬਾਰੇ ਲਿਆਂਦੇ ਹੈਗੇ, ਤਾਂ ਰੋਜ਼ ਦੀ ਕੰਮ ਹੋ ਗਿਆ।
ਅਸਾਂ ਅਸੀਂ ਵੀ ਪੰਦਰਾਂ ਵੀ ਦਸ ਕੇ ਉਹਨਾਂ ਨੂੰ ਫੋਨ ਕਰ ਦਿੰਦੇ ਵੀ ਸਾਨੂੰ ਪੈਸੇ ਅਸੀਂ ਮੰਗਤੇ ਹੈਗੇ।
ਦਸ ਦਿਨ ਤਾਂ ਪਾਉਂਦੇ ਨਹੀਂ ਤੁਸੀਂ, ਪਹਿਲਾਂ ਸੂਣ ਖੜੀ ਕਰ ਲੈਂਦੇ ਹੋ ਕੋਈ ਨਾ ਕੋਈ।
ਤੂੰ ਮੈਨੂੰ ਨਹੀਂ ਪਤਾ, ਤੂੰ ਸਿੱਧੀ ਹੋ ਕੇ ਨਾ ਫੋਨ ਕਰ ਤੇ ਜ਼ਮੀਨ ਦਾ ਹਿੱਸਾ ਲਿਆ ਚੁੱਪ ਕਰਕੇ, ਤੇ ਨਹੀਂ ਆਪਦਾ ਇੱਥੋਂ ਚੱਕ ਚੱਕ ਲਾ ਆਪਦਾ ਬੈਗ ਬੂਗ ਜਾ ਤੇ ਆਪਦੇ ਪਿੰਡ ਵਗ ਜਾ।
ਅੱਛਾ,
ਹਾਂ,
ਅਹੀਂ ਆ ਜਾਂਦੀ ਹੈ ਜ਼ਮੀਨ।
ਆਈ ਆਉਂਦੀ ਹੁੰਦੀ, ਹੋਰ ਕਿਵੇਂ ਆਉਂਦੀ ਹੁੰਦੀ ਹੈ?
ਕੋਈ ਨਹੀਂ, ਮੈਂ ਪੁੱਛ ਲੂੰਗੀ, ਫੋਨ ਕਰੂੰਗੀ, ਪੁੱਛ ਲੂੰਗੀ ਮੈਂ।
ਜਾਂ ਵੀ ਵੈਸੇ ਕਹਿੰਦੀ ਮੈਂ ਪੁੱਛ ਲੂੰਗੀ, ਤਿੰਨ ਦਿਨ ਹੋ ਗਏ ਤੈਨੂੰ ਕਹਿਣੀ ਨੂੰ।
ਹੋਰ ਆਈ ਕਹਿੰਦੀ, ਨਹੀਂ ਕਹਿੰਦੀ।
ਕੋਈ ਹੱਲ ਹੈ ਜੀ ਦਾ? ਸਿੱਧਾ ਕਹਦੇ ਵੀ ਕੋਈ ਗੱਲ ਨਹੀਂ ਬਈ, ਮੈਂ ਕਰਦੀ ਆ ਗੱਲ।
ਨਹੀਂ, ਮੈਂ ਹੁਣ ਤੁਹਾਨੂੰ ਪੰਦਰਾਂ ਦਿਨ ਪਹਿਲਾਂ ਪੈਸੇ ਲੈ ਕੇ ਦਿੱਤੇ ਆ।
ਫਿਰ ਲਿਆ ਕੇ ਉਹ ਲੋੜਾ ਆ ਗਿਆ। ਪੈਸੇ ਰਿਸ਼ਤੇਦਾਰ ਨੂੰ ਦਿੰਦੇ ਹੁੰਦੇ ਆ ਕਿ ਹੋਰ ਕੀ ਦੂ- ਦੂਜੇ ਨੂੰ ਦਿੰਦੇ ਹੁੰਦੇ ਆ? ਆਲਾ ਬ- ਬਰਤਨ ਵਾਸਤੇ ਹੀ ਮੰਗਦਾ ਹੁੰਦਾ ਹੈਗਾ।
ਇੰਨਾ ਤਾਂ ਨਹੀਂ ਹੁੰਦਾ ਫਿਰ ਜਿੰਨਾ ਤੁਸੀਂ ਕਰਦੇ ਹੋ ਮੈਨੂੰ।
ਤੂੰ ਚੁੱਪ ਕਰਕੇ ਪਹਿਲਾਂ ਫੋਨ ਕਰ ਉਹਨੂੰ ਜਾ ਕੇ ਵੀ ਕੀ ਕਹਿੰਦਾ ਹੈਗਾ।
ਕੋਈ ਨਾ, ਕਰ ਲੂੰਗੀ।
ਹੁਣ ਮਾਰੇ ਤਰਾਦ ਨੇ ਮਾਰਿਆ ਤਖਤਾ ਤਖਤੇ ਤੇ ਤੇਰੇ ਕੀ ਕੀ ਰੋਸਾ ਹੈਗਾ?
ਤਖਤੇ ਕਿਹਦਾ ਪਿਓ ਲਾ ਕੇ ਗਏ?
ਉਹੀ ਤਾਂ ਗੱਲ ਹੈ ਬੇਬੇ,
ਲਾਏ ਆ ਧੱਪਾ ਲਾਏ ਆ।
ਇਹ ਤਾਂ ਗੱਲ ਹੀ ਨਹੀਂ ਸੁਣਦੀ ਜਮਾ। ਇੱਥੋਂ ਹੁਣ ਮਾਰ ਕੇ ਤਖਤੇ ਨੂੰ ਤਾੜ ਦੇਣੇ ਤੇ ਅੰਦਰ ਵੜ ਗਈ।
ਹੁਣ ਚਾਹ ਦਾ ਟਾਈਮ ਨਹੀਂ ਸੀ ਹੋਇਆ ਪਿਆ ਵੀ ਚਾਹ ਕਰਨੀ, ਅੱਕੇ ਥੱਕੇ ਆਇਆ ਖੇਤੋਂ।
ਕੁਛ ਨਹੀਂ, ਹੁਣ ਹੁਣ ਗੁੱਸੇ ਹੋ ਕੇ ਟੱਪ ਗਈ।
ਇਹ ਦੋ ਮਾਰ ਡੰਡੇ ਬਾਹਰ ਕੱਢ ਦੇ।
ਉਹ ਡੰਡੇ ਕਾਹਨੂੰ ਮਾਰਨੇ ਬੇਬੇ, ਆਲਾ ਫਿਰ ਪਿੰਡ ਵਾਲੇ ਵੀ ਆਏ ਆਖਣਗੇ ਵੀ।
ਕੁਛ ਨਹੀਂ ਹੁੰਦਾ।
ਹੂੰ
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਹੋ?
ਠੀਕ ਆ, ਠੀਕ ਆ, ਹਾਂ।
ਸਿਹਤ ਠੀਕ ਆ?
ਵਧੀਆ ਵਧੀਆ, ਤੂੰ ਦੱਸ।
ਠੀਕ ਹੈ, ਬਸ ਵਧੀਆ ਮੈਂ।
ਤੇ ਜਵਾਕ ਕਿਵੇਂ ਨੇ?
ਬੱਚੇ ਅੱਜ ਘਰੇ ਆ ਮੰਮੀ ਕੋਲੇ, ਮੰਮੀ ਘਰੇ ਸੀ ਅੱਜ।
ਛੁੱਟੀ ਹੈ, ਛੁੱਟੀਆਂ ਨੇ ਐਤਵਾਰ ਦਾ ਕਰਕੇ।
ਹਾਂ।
ਹਾਂ, ਹੋਰ ਠੀਕ ਹੈ?
ਠੀਕ ਹੈ, ਸਾਰੇ ਵਧੀਆ, ਤੁਸੀਂ ਦੱਸੋ?
ਠੀਕ ਹੈ। ਝੋਨਾ?
ਵੀਰੇ ਵਰਗੇ, ਭਾਬੀ ਵਰਗੇ ਠੀਕ ਹੈ?
ਹਾਂ, ਸਾਰੇ ਠੀਕ ਹੈ।
ਅੱਛਾ।
ਝੋਨਾ ਝਾਨਾ ਲਾ ਲਿਆ?
ਹਾਂ, ਬਸ ਲਾਈ ਜਾਂਦੇ ਹੈਗੇ।
ਅੱਛਾ, ਦੁੱਧ ਦੱਧ ਹੈਗਾ?
ਹਾਂ। ਹਾਂ, ਦੁੱਧ ਹੈਗਾ, ਹੁਣੀ ਸੂਈ ਹੈ ਮੱਝ।
ਅੱਛਾ ਅੱਛਾ।
ਹਾਂ।
ਮੈਂ ਤਾਂ ਕਿੱਦਾਂ ਹੀ ਡਿੱਕੀ ਜਾਂਦੀ, ਮੈਂ ਖਾ ਜਾਂਦੀ, ਮੈਂ ਜਾਂਦੀ ਆ ਕੇ।
ਹਾਂ, ਮੈਂ ਆਉਣਾ ਤਾਂ ਹੈਗਾ ਸੀ, ਫਿਰ ਉਹ ਝੋਨਾ ਲਾਈ ਜਾਂਦੇ ਸੀ ਨਾ ਖੇਤ ਬਈਏ, ਫਿਰ ਉਹਦਾ ਕਰਕੇ ਟਾਈਮ ਨਹੀਂ ਲੱਗਿਆ ਮੈਨੂੰ।
ਹਾਂ ਹਾਂ, ਫਿਰ ਚਾਹ ਪਾਣੀ ਦਾ ਔਖਾ ਹੋ ਜਾਂਦਾ।
ਹਾਂ, ਚਾਹ ਪਾਣੀ ਦਾ। ਫਿਰ ਅੱਜ ਵੀ ਮੰਮੀ ਘਰੇ ਸੀਗੀ, ਅੱਗੇ ਤਾਂ ਉਹ ਵੀ ਵਗ ਜਾਂਦੀ ਹੈ ਕਿਤੇ ਕਿਸੇ ਗੁਆਂਢੀਆਂ ਦੇ ਵਗ ਜਾਂ ਕਿਤੇ ਕਿਸੇ।
ਹਾਂ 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 ਹੂੰ।
ਉਸ ਅੱਜ ਐਤਵਾਰ ਆ ਗਿਆ ਸੀ, ਬੱਚੇ ਘਰੇ ਸੀਗੇ, ਫਿਰ ਮੈਂ ਤਾਂਹੀਓ ਲਾਲਚ ਕਰੇ, ਮੈਂ ਕਿਹਾ ਚੱਲ ਜੇ ਮੰਮੀ ਹਾਂ ਘਰੇ ਆ ਮੰਮੀ, ਮੈਂ ਕਿਹਾ ਤਾਂ ਕਰਕੇ ਫਿਰ ਮੈਂ ਕਿਹਾ ਗੇੜਾ ਮਾਰ ਹੀ ਆਉਂਦੀ ਮਾਂ ਕੋਲੇ।
ਇਕੱਲੇ ਜਵਾਕਾਂ ਦਾ ਵੀ ਨਹੀਂ ਭਾਈ ਕੁਛ ਬਣਦਾ। ਹੂੰ। ਪਰਮਜੀਤ, ਪਰਮਜੀਤ।
ਮੈਂ ਬਾਹਲੇ ਦਿਨਾਂ ਦੀ ਸੋਚੀ ਜਾਂਦੀ ਸੀ, ਫਿਰ ਟਾਈਮ ਮੈਨੂੰ ਅੱਜ ਹੀ ਲੱਗਿਆ ਆਉਣ ਦਾ,
ਬੇਬੇ ਪਤਾ ਨਹੀਂ ਕਾਹਤੋਂ ਬੋਲ ਮਾਰੀ।
ਹਾਂ ਕੁੜੇ ਪਰਮਜੀਤ,
ਫਿਰ ਮੈਂ ਕਿਹਾ ਚੱਲ ਮੈਂ ਜਾ
ਹਾਂ ਬੇਬੇ, ਭੈਣ
ਪਾਣੀ ਲਿਆ ਪੁੱਤ,
ਆਏ ਸੀ ਅੰਦਰ।
ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭਾਬੀ, ਹੋਰ ਕਿਵੇਂ ਹੋ?
ਹਾਂ ਵਧੀਆ ਵਧੀਆ, ਤੂੰ ਸੁਣਾ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਕਦੋਂ ਕੁ ਆਏ ਸੀਗੇ?
ਬਸ ਹੁਣੀ ਆ ਕੇ ਬੈਠੀ ਹਾਂ, ਪੰਜ ਮਿੰਟ ਹੀ ਹੋਏ।
ਪਾਣੀ ਲਿਆ ਪੁੱਤ।
ਅੱਛਾ, ਹੋਰ ਠੀਕ ਸੀ ਘਰੇ ਸਾਰੇ?
ਹਾਂ, ਸਾਰੇ ਵਧੀਆ।
ਹਾਂ, ਲਿਆਉਣੀ ਆ ਬੇਬੇ। ਹਲੋ, ਤੁਸੀਂ ਪੀਣਾ ਬੇਬੇ ਪਾਣੀ?
ਬਸ।
ਪੈ ਗਏ ਸੀਗੇ।
ਹਾਂ ਬਈ, ਮੈਂ ਦਸ ਕੁ ਮਿੰਟ ਪਈ ਸੀਗੀ।
ਕੰਮ ਕੁੰਮ ਨਿਬੇੜ ਕੇ ਪੈ ਜਾਂਦਾ ਬੰਦਾ।
ਹਾਂ।
ਚੱਲ ਬੱਚਾ ਰੈਸਟ ਕਰਨੀ ਵੀ ਜ਼ਰੂਰੀ ਹੈਗੀ।
ਹਾਂ ਬਈ, ਬਸ ਹੁਣੀ ਵੀ ਦਸ ਕੁ ਮਿੰਟ ਹੀ ਪਈ ਸੀਗੀ। ਹੋਰ ਠੀਕ ਸੀ ਘਰੇ ਸਾਰੇ?
ਠੀਕ ਹੈ, ਵਧੀਆ ਸਾਰੇ, ਤੁਸੀਂ ਦੱਸੋ?
ਠੀਕ ਹੈ, ਵਧੀਆ। ਰਹੋਗੇ ਬਈ?
ਨਾ, ਮੁੜੂੰਗੀ ਸ਼ਾਮ ਤੱਕ। ਫਿਰ ਅੱਜ ਐਤਵਾਰ ਸੀ ਨਾ, ਬੱਚਿਆਂ ਨੂੰ ਛੁੱਟੀ ਸੀ, ਸਵੇਰੇ ਸਕੂਲ ਵੀ ਜਾਣਾ ਹੋਊਗਾ ਉਹਨਾਂ ਨੇ।
ਅੱਛਾ। ਅੱਛਾ, ਰਹਿ ਪਿਓ, ਕੋਈ ਨਹੀਂ, ਕੱਲ੍ਹ ਨੂੰ ਵਗ ਜਾਇਓ।
ਨਹੀਂ ਨਹੀਂ, ਮੁੜੂੰਗੀ ਸ਼ਾਮ ਨੂੰ। ਘਰੇ ਨਹੀਂ ਜਮੀ ਸਰਦਾ, ਇੱਕ ਮੱਝ ਸੂਈ ਹੋਈ ਆ ਹਨਾ, ਫਿਰ ਉਹਦਾ ਕਰਕੇ ਪਸ਼ੂਆਂ ਦਾ ਵੀ ਹੋ ਜਾਂਦਾ ਵਿੱਚ।
ਅੱਛਾ। ਹਾਂ, ਇਹ ਤਾਂ ਔਖਾ ਹੋ ਜਾਂਦਾ ਬਈ।
ਹੂੰ, ਤਾਂ ਕਰਕੇ ਜਾਣਾ ਤਾਂ ਜ਼ਰੂਰੀ ਆ ਆਪਣਾ ਕੰਮ ਧੰਦਾ ਅੱਗੇ।
ਹਾਂ ਬਈ। ਹਾਂ,
ਅੱਜ ਕੱਲ੍ਹ ਟਾਈਮ ਹੈ ਨਹੀਂ ਕਿਸੇ ਦੇ ਭਰੋਸੇ ਛੱਡਣ ਦਾ।
ਸਹੀ ਗੱਲ ਹੈ। ਹਾਂ।
ਹੋਰ ਬਾਈ ਖੇਤ ਗਏ ਹੋਏ ਆ?
ਹਾਂ, ਬਸ ਇੱਥੇ ਖੇਤ ਹੀ ਹੋਣਗੇ ਬਈ, ਸ਼ਾਇਦ ਮੂੰਗੀ ਜੀ ਨਾ ਵਢਾਉਂਦੇ ਹੋਣ, ਅੱਜ ਮੌਸਮ ਜਿਹਾ ਖਰਾਬ ਸੀਗਾ।
ਹਾਂ, ਮੀਂਹ ਆਏ ਥੋੜਾ ਥੋੜਾ ਬਸ ਪਈ ਜਾਂਦਾ ਰਹਿੰਦਾ, ਜਮੀ ਨਹੀਂ ਚੱਕਦਾ ਰੱਬ ਬੱਦਲ ਜੇ, ਉੱਤੋਂ ਗਰਮੈਸ਼ ਇੰਨੀ ਹੋਈ ਪਈ ਹੈਗੀ।
ਹਾਂ। ਹੋਰ। ਦੀਦੀ, ਚਾਹ ਬਣਾ ਕੇ ਲਿਆਵਾਂ ਕਿ ਠੰਡਾ ਲਿਆ ਕੇ ਦੇਵਾਂ?
ਨਾ ਬਸ, ਚਾਹ ਤਾਂ ਨਹੀਂ ਪੀਂਦੇ ਹੈਗੇ।
ਰੋਟੀ ਬਣਾ ਲਿਆ, ਹਜੇ ਚਾਹ ਪਾਣੀ ਪੁੱਛਦੀ ਹੈਗੀ।
ਬਣਾ ਲੈਂਦੀ ਹਾਂ।
ਬੇਬੇ, ਤੂੰ ਭਾਬੀ ਨੂੰ ਇੰਨਾ ਗੁੱਸੇ ਨਾਲ ਕਾਹਤੋਂ ਬੋਲਦੀ ਹੁੰਦੀ ਆ? ਪਿਆਰ ਨਾਲ ਰਹਿ ਪਿਆ ਕਰ ਉਹਦੇ ਨਾਲ।
ਤੈਨੂੰ ਨਹੀਂ ਪਤਾ ਧੀਏ ਸਾਡੇ ਘਰ ਦਾ।
ਨਹੀਂ, ਨੂੰਹਾਂ ਵੀ ਧੀਆਂ ਬਣਾ ਕੇ ਰੱਖਦਾ ਅੱਜ ਕੱਲ੍ਹ।
ਹਾਂ, ਨਹੀਂ ਪੁੱਤ, ਤੈਨੂੰ ਕਹਾਣੀ ਦਾ ਪਤਾ ਹੀ ਨਹੀਂ ਸਾਡੇ ਘਰ ਦੀ ਦਾ। ਇਹ ਤਾਂ ਕਹੇ ਤੋਂ ਕਰਦੀ, ਉਹ ਕਰਦੀ ਨਹੀਂ।
ਬੇਬੇ, ਤੂੰ ਭਾਬੀ ਨਾਲ ਪਿਆਰ ਨਾਲ ਬੋਲਿਆ ਕਰ, ਕਿੰਨਾ ਗੁੱਸੇ 'ਚ ਬੋਲਦੀ ਆ।
ਇਹ ਲੋਟ ਨਹੀਂ ਆਉਂਦੀ ਪੁੱਤ।
ਨੂੰਹਾਂ ਨੂੰਹਾਂ ਵੀ ਧੀਆਂ ਬਣਾ ਕੇ ਰੱਖਣੀਆਂ ਪੈਂਦੀਆਂ।
ਤੂੰ ਮੇਰੀ ਸਿਆਣੀ ਹੈ ਧੀ, ਤਾਂ ਤੇਰਾ ਨਿਰਵਾਹ ਹੋਈ ਜਾਂਦਾ। ਇਹਨੂੰ ਤਾਂ ਧੇਲੇ ਦੀ ਉਹ ਫਿਰ ਤੇਰੀ ਸੱਸ ਰੱਖਦੀ ਹੈ, ਇਹ ਰੱਖਣ ਵਾਲੀ ਹੈ ਹੀ ਨਹੀਂ।
ਮੇਰੀ ਸੱਸ ਤਾਂ ਮੈਨੂੰ ਧੀਆਂ ਵਾਂਗੂ ਰੱਖਦੀ ਹੈ।
ਇਹ ਤਾਂ ਕਹੇ ਤੋਂ ਕੰਮ ਕਰਦੀ ਹੈ ਤੇ ਲੋਟ ਹੀ ਨਹੀਂ ਆਉਂਦੀ ਸਾਥੋਂ। ਤੈਨੂੰ ਨਹੀਂ ਪਤਾ। ਇਹ ਤਾਂ ਜੇ ਕਹਿ ਦਿਆਂਗੇ ਤਾਂ ਕਰ ਲੂਗੀ, ਨਹੀਂ ਨਹੀਂ ਸਹੀ। ਤੇਰਾ ਨਹੀਂ ਇਹ ਨਹੀਂ ਪਤਾ ਹੈ, ਤੈਨੂੰ ਨਹੀਂ ਪਤਾ ਇਹਦਾ, ਸਾਨੂੰ ਪਤਾ ਹੈ ਜਿਹੜੇ ਅਸੀਂ ਕੱਟਦੇ ਆ ਮਾਂ ਪੁੱਤ। ਤੂੰ ਤਾਂ ਅੱਗਾ ਤੱਗਾ ਦੇਈ ਜਾਨੀ ਐ, ਸੱਸ ਦੇ ਢਿੱਡ 'ਚ ਬੜੀ ਐ, ਤੂੰ ਸਿਆਣੀ ਵਾਲੀ ਐ।
ਸਾਰੇ ਆਪਦੀ ਥਾਂ ਸਿਆਣੇ ਹੀ ਹੁੰਦੇ ਆ ਬੇਬੇ।
ਇਹ ਤਾਂ ਸਾਨੂੰ ਪਤਾ ਜਿਹੜਾ ਅਸੀਂ ਕੱਟਦੇ ਆ ਇਹਦੇ ਨਾਲ, ਤੈਨੂੰ ਨਹੀਂ ਪਤਾ ਧੀਏ।
ਪਰਮੀਤ ਭਾਬੀ, ਮੈਂ ਰੋਟੀ ਨਹੀਂ ਖਾਂਦੀ, ਹੁਣੇ ਖਾ ਕੇ ਆਈ ਸੀ ਮੈਂ। ਭੁੱਖ ਹੈ ਨਹੀਂ ਹਜੇ, ਫੇਰ ਬਣਾ ਲਾਂਗੇ ਆਪਾਂ।
ਕੋਈ ਨਾ ਬਈ, ਬਣਾ ਲੈਂਦੀ ਮੈਂ, ਬਣਾਈ ਜਾਂਦੀ।
ਤੁਸੀਂ ਬਹਿ ਜਾਓ, ਅੱਜ ਗੱਲਾਂ ਕਰਦੇ ਆਪਾਂ।
ਕੋਈ ਨਾ, ਬਸ ਬੈਠੇ, ਕੋਈ ਨਾ।
ਭਾਈ
ਬੈਠ ਜਾਓ ਦਸ ਮਿੰਟ, ਕੰਮ ਤਾਂ ਹੋ ਹੀ ਜਾਣਗੇ, ਫੇਰ ਖਾਵਾਂਗੇ।
ਤੂੰ ਹੀ ਸਿੱਧੀ ਕਰਦੀ, ਕਰ ਲੋ ਗੱਲ।
ਆ ਜਾਓ ਅੰਦਰ ਬਹਿ ਜਾਣਾ ਦੀਦੀ ਆਪਾਂ। ਆ ਜਾਓ ਦੀਦੀ, ਇੱਧਰ ਪੈ ਜਾਂਦੇ ਬੈੱਡ ਤੇ।
ਬਸ ਇੱਥੇ ਬੈਠ ਜਾਂਦੇ, ਗੱਲਾਂ ਕਰ ਲਾਂਗੇ ਦਸ ਮਿੰਟ।
ਇਹ ਕਾਹਦੀਆਂ ਗੱਲਾਂ
ਬੇਬੇ ਕਾਹਤੋਂ ਅੱਜ ਇੰਨਾ ਹਰਖ ਕੇ ਬੋਲੀ ਜਾਂਦੇ ਤੁਹਾਨੂੰ? ਪਹਿਲਾਂ ਤਾਂ ਕਦੇ ਇੰਨਾ ਮੈਂ ਬੋਲਦੀ ਨਹੀਂ ਦੇਖੀ ਗੁੱਸੇ 'ਚ।
ਆਈਂ ਕਰਦੀ ਆ ਬਈ ਮੇਰੇ ਨਾਲ, ਬਾਹਲਾ ਜ਼ਿਆਦਾ ਤੰਗ ਕਰਦੇ ਆ ਮੈਨੂੰ। ਹੁਣ ਤਾਂ ਇੰਨਾ ਤੰਗ ਕਰ ਰੱਖਿਆ ਹੈ, ਹੁਣ ਕਹਿੰਦੇ ਮੈਂ ਪਿੱਛੇ ਜੇ ਪੈਸੇ ਲਿਆ ਕੇ ਦਿੱਤੇ, ਕਿੰਨੇ ਵਾਰੀ ਪੈਸੇ ਮੰਗਾ ਲਏ ਇਹਨਾਂ ਨੇ ਮੈਥੋਂ।
ਅੱਛਾ।
ਆ ਹੁਣ ਮੈਨੂੰ ਲੱਗਦਾ ਪੰਦਰਾਂ ਦਿਨ ਹੋਏ ਹੋਣਗੇ, ਹੁਣ ਲੈ ਕੇ ਦਿੱਤੇ ਆ, ਮਹੀਨਾ ਪਹਿਲਾਂ ਉਦੋਂ ਪਿੱਛੇ।
ਇਹੋ ਜਿਹੀ ਕੀ ਲੋੜ ਪੈਂਦੀ ਰਹਿੰਦੀ ਇਹਨਾਂ ਨੂੰ ਇੰਨੇ ਪੈਸਿਆਂ ਦੀ?
ਪਤਾ ਨਹੀਂ ਕੀ ਕਰਦੇ ਹੈਗੇ ਮਾਂ ਪੁੱਤ।
ਅੱਛਾ।
ਤੇ ਹੁਣ ਮੈਨੂੰ ਕਹਿੰਦੀ ਜ਼ਮੀਨ ਲੈ ਕੇ ਆ, ਨਹੀਂ ਤਾਂ ਜੇ ਨਹੀਂ ਪੈਸੇ ਲਿਆਉਣੇ ਤਾਂ ਜ਼ਮੀਨ ਲਿਆ, ਨਹੀਂ ਪੈਸੇ ਲਿਆ।
ਅੱਛਾ, ਇਹੋ ਜਿਹੀ ਗੱਲਾਂ ਕਰਨ ਲੱਗੀ ਬੇਬੇ ਵੀ।
ਹਾਂ। ਤੇ ਹਾਂ, ਤੇ ਫਿਰ ਮੈਂ ਕੱਲ ਭਾਈ ਨੂੰ ਫੋਨ ਲਾਈ ਗਈ ਸਾਰਾ ਦਿਨ, ਉਹਨੇ ਵਿਚਾਰੇ ਨੇ ਚੱਕਿਆ ਨਹੀਂ। ਉਹ ਖੇਤ ਹੋਊਗਾ, ਕੰਮ ਕਰਦਾ, ਨਹੀਂ ਖੜ ਕੇ ਸੁਣਿਆ ਹੋਣਾ ਹਨਾ, ਵੀ ਕੱਦੂ ਕੁੱਦੂ ਕਰਦੇ ਹੋਣਗੇ।
ਹਾਂ ਹਾਂ, ਵਾਹਣ ਤਿਆਰ ਕਰਦਾ ਉਹ।
ਹਾਂ, ਤਾਂ ਫਿਰ ਨਾ ਹੁਣ ਮੈਂ ਅੱਜ ਸਵੇਰੇ ਜਦੋਂ ਹਟੇ ਨਹੀਂ ਗਏ, ਫਿਰ ਦੋਨੇ ਮਾਂ ਪੁੱਤ ਫੇਰ ਕਹਿਣ ਲੱਗ ਗਏ। ਫਿਰ ਮੈਂ ਹਾਂ।
ਬਾਈ ਵੀ ਨਾਲ ਰਲ ਗਿਆ। ਬਾਈ ਨੇ ਤਾਂ ਤੁਹਾਡਾ ਸਾਥ ਦੇਣਾ ਸੀ ਹਨਾ।
ਨਾ ਨਾ, ਬੇਬੇ ਦੇ ਨਾਲ ਹੀ ਹੈ। ਫਿਰ ਮੈਂ ਫੋਨ ਕਰਕੇ ਪੁੱਛਿਆ ਹਾਰ ਕੇ, ਮੈਂ ਕਿਹਾ ਇਹ ਤਾਂ ਫਿਰ ਵੀ ਬਾਹਲਾ ਕੁਛ ਕਰਨਗੇ। ਹਮ, ਫਿਰ ਮੈਂ ਮੇਰੇ ਭਾਈ ਨੂੰ ਫੋਨ ਕਰਿਆ ਤੇ ਉਹ ਕਹਿੰਦਾ ਕੋਈ ਨਾ ਬਈ, ਕਹਿੰਦਾ ਵੀ ਜ਼ਮੀਨ ਤੂੰ ਆਪਦੀ ਲੈ ਜਾ।
ਅੱਛਾ।
ਵੀ ਇੱਕ ਭੈਣੇ ਵਸੇਬੇ ਵਾਸਤੇ ਹਨਾ, ਤੇ ਕੋਈ ਵੀ ਸੋਚਦਾ ਹੀ ਆ ਹਨਾ।
ਹਾਂ, ਭਰਾ ਸੋਚਦਾ ਹੀ ਹੈ ਭੈਣ ਬਾਰੇ।
ਹਾਂ, ਤੇ ਉਹਨੇ ਕਿਹਾ ਵਿਚਾਰੇ ਨੇ ਵੀ ਹੁਣ ਹੋਰ ਤਾਂ ਕੋਈ ਹੀਲਾ ਹੀ ਨਹੀਂ ਵੀ ਸਾਥੋਂ ਘਰੇ ਘਰੇ ਤਾਂ ਧੀਆਂ ਬਿਠਾਈਆਂ ਨਹੀਂ ਜਾਂਦੀਆਂ,
ਹੂੰ। ਹਾਂ, ਕੋਈ ਵੀ ਨਹੀਂ ਰੱਖਦਾ ਧੀ ਨੂੰ ਤਾਂ ਘਰੇ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ ਹਨਾ। ਤਾਂ ਫਿਰ ਇਹ ਹੁਣ ਮੈਂ ਹਜੇ ਇਹਨਾਂ ਕੋਲ ਤਾਂ ਦੱਸਿਆ ਨਹੀਂ ਹੈਗਾ, ਪਰ ਵੀ ਮੈਂ ਹੁਣ ਆਪਦੇ ਮਨ ਨੂੰ ਕੋਸਦੀ ਹਾਂ ਵੀ ਇਹੋ ਜਿਹੀ ਚੰਦਰੀ ਭੈਣ ਇੱਕ ਹਨਾ, ਵੀ ਜਿਹੜੀ ਭਰਾ ਤੋਂ ਜ਼ਮੀਨ ਮੰਗਦੀ ਹੈ।
ਅੱਛਾ। ਹਾਂ,
ਆਪਦੇ ਮਨ ਨੂੰ ਹੀ ਐ ਆਉਂਦਾ ਹਨਾ
ਭਰਾ ਦੇ ਦਿਲ 'ਚ ਵੀ ਜਾਂਦਾ ਹੋਊ ਵੀ ਮੇਰੀ ਭੈਣ ਮੇਰੇ ਬਾਰੇ ਕੁਛ ਵੀ ਨਹੀਂ ਸੋਚਦੀ ਹਨਾ।
ਵੀ ਅੱਜ ਮੈਂ ਆਪਦੇ ਭਰਾ ਨਾਲੋਂ ਵੀ ਉਹੀ ਗੱਲ ਆ, ਟੁੱਟਣ ਵਾਲੀ ਗੱਲ ਹੋ ਗਈ।
ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਪਹਿਲਾਂ ਆਈ ਸੀ, ਤਿੰਨ ਮਹੀਨੇ ਪਹਿਲਾਂ ਆਈ ਸੀ।
ਵੀ ਭਰਾ ਨੂੰ ਕਿਹੜਾ ਪਤਾ ਗਾ ਵੀ ਉਹ ਐ ਇੰਨਾ ਤੰਗ ਕਰਦੇ ਆ।
ਮੇਰੇ ਕੋਲ ਵੀ ਨਹੀਂ ਗੱਲ ਕਰੀ ਕਦੇ ਤੂੰ ਵੀ ਮੇਰੇ ਮੈਥੋਂ ਬੇਬੇ ਵਰਗੇ ਪੈਸੇ ਮੰਗਾਉਂਦੇ ਨੇ। ਮੈਨੂੰ ਤਾਂ ਆਪ ਅੱਜ ਖੁੱਲ ਕੇ ਦੱਸਿਆ, ਉਹ ਵੀ ਮੈਂ ਤੈਨੂੰ ਪੁੱਛ ਲਿਆ, ਮੈਨੂੰ ਦੱਸ ਸਾਰੀ ਗੱਲ।
ਪਤਾ ਨਹੀਂ ਕੀ ਖੂਹ ਪੱਟੀ ਬੈਠੇ ਆ, ਜਦੋਂ ਕੋਈ ਉਹ ਆ ਜਾ ਪੇਕਿਆਂ ਤੋਂ ਪੈਸੇ ਲਿਆ। ਉਹਨੂੰ ਵਿਚਾਰੇ ਨੂੰ ਮੈਂ ਕਦੇ ਕੋਈ ਬਹਾਨਾ ਮਾਰਦੀ ਆ, ਕਦੇ ਪੰਜਾਹ ਹਜ਼ਾਰ ਫੜ ਲਈ, ਕਦੇ ਲੱਖ ਫੜ ਲਈ। ਇਹ ਤਾਂ ਅੱਗੇ ਅੱਗੇ ਵਧੀ ਜਾਂਦੇ ਨੇ, ਹੁਣ ਜ਼ਮੀਨ ਤੱਕ ਵਗ ਗਏ ਭੈਣੇ ਇਹ ਤਾਂ। ਚੰਗਾ ਹੋ ਗਿਆ ਤੂੰ ਆ ਗਈ।
ਕੋਈ ਨਾ, ਹੁਣ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਆਗੀ ਤੇ ਬੇਬੇ ਨੂੰ ਮੈਂ ਕਰਦੀ ਆ ਲੋਟ। ਆਈ ਨਹੀਂ ਇਹ ਕਿਸੇ ਹਿਸਾਬ ਸਿਰ ਤੇ ਆਉਂਦੇ, ਨਾਲੇ ਕਰੂੰ ਬਾਈ ਨੂੰ ਸਿੱਧਾ। ਹੈਂ?
ਨਹੀਂ ਭੈਣੇ, ਸਿੱਧੇ ਹੋਣ ਵਾਲੇ ਹੈ ਨਹੀਂ ਬੰਦੇ।
ਨਹੀਂ, ਮਾੜਾ ਮੋਟਾ ਤਾਂ ਸੋਚਣਾ, ਧੀ ਇਹਨਾਂ ਦੇ ਵੀ ਹੈਗੀ ਆ। ਮੈਂ ਹੁਣ ਇਹਨਾਂ ਦੀ ਕੁੜੀ ਨੀ ਗੀ?
ਐ ਨਹੀਂ ਨਾ ਫਿਰ ਸੋਚਦੇ ਗੇ।
ਤੇ ਜੇ ਮੈਂ ਮੰਗਣ ਤੇ ਆ ਗਈ ਸਾਰਾ ਕੁਝ, ਫਿਰ ਕੀ ਕਰਨਗੇ ਇਹ?
ਹਾਰ ਕੇ ਫਿਰ ਮੈਂ ਕੀ ਕਰਾਂ, ਜਦੋਂ ਮੈਂ ਗੱਲਾਂ ਸੁਣੀਆਂ, ਕਹਿੰਦੇ ਕਿ ਐਂ ਕਰ ਦਾਂਗੇ, ਬਾਹ ਕਰ ਦਾਂਗੇ।
ਕੋਈ ਨਾ, ਤੂੰ ਦਿਲ ਨਾ ਸੱਟ, ਦਿਲ ਨਾ ਸੱਟ।
ਤੇ ਫੇਰ ਮੈਂ ਵਿਚਾਰੇ ਨੂੰ ਉਹ ਜਵਾਕ ਨੂੰ ਪੁੱਛਿਆ ਹਰ ਕੇ ਆਪਦੇ ਵਸੇਬੇ ਦੀ ਮਾਰੀ ਨੇ ਹਨਾ,
ਹੂੰ।
ਨਿਗਾਹ
ਹੂੰ।
ਨਹੀਂ ਕਿਹੜੀ ਭੈਣ ਆ ਭਾਈ ਤੋਂ ਜ਼ਮੀਨ ਲੈ ਕੇ ਆਉਂਦੀ ਆ।
ਹਾਂ ਹਾਂ।
ਮਾਂ ਪੁੱਤ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਗੁੱਤਨੀ ਫੜ ਕੇ ਬਾਹਰ ਕੱਢ ਦਾਂਗੇ ਨਹੀਂ।
ਅੱਛਾ।
ਹਾਂ, ਕਹਿੰਦੇ ਨਹੀਂ ਜ਼ਮੀਨ ਲਿਆ ਕੇ ਦੇ।
ਐਡੇ ਭੈੜੇ ਕਦੋਂ ਤੋਂ ਹੋ ਗਏ ਇਹ?
ਭੈਣੇ ਪੁੱਛ ਨਾ ਭੈਣੇ, ਮੇਰੀ ਤਾਂ ਰੋਟੀ ਬੰਦ ਕਰ ਰੱਖੀ ਹੈ ਇਹਨਾਂ ਨੇ। ਹਰ ਕੇ ਉਹ ਵਿਚਾਰਾ ਸਤਯੁਗ ਦਾ ਜੰਮਿਆ ਸੀ ਜਿਹੜਾ ਭਾਈ ਕਹਿੰਦਾ ਵੀ ਜ਼ਮੀਨ ਲੈ ਜਾ।
ਮਾਂ ਅੰਦਰ ਆਈ ਮਾੜਾ ਜਿਹਾ, ਮੈਂ ਕਰਦੀ ਆ ਗੱਲ, ਖੜ ਜਾ ਇਹਨਾਂ ਨਾਲ।
ਜਿਹੜੇ ਨੇ ਜਵਾਕ ਨੇ ਹਾਂ ਕਰਤੀ ਵੀ ਕਹਿੰਦਾ ਭੈਣੇ ਮੈਥੋਂ ਸਦਾ ਬਿਠਾਈ ਨਹੀਂ ਜਾਂਦੀ।
ਹਾਂ ਬੇਬੇ, ਆ ਮੈਂ ਕੀ ਸੁਣੀ ਜਾਨੀ ਹੈਗੀ?
ਕੀ ਸੁਣੀ ਜਾਨੀ ਹੈ?
ਆ ਭਾਬੀ ਨੂੰ ਤੁਸੀਂ ਵਿਚਾਰੀ ਨੂੰ ਇੰਨਾ ਤੰਗ ਕਰ ਰੱਖਿਆਗਾ।
ਕਿਉਂ, ਅਸੀਂ ਕੀ ਤੰਗ ਕਰ ਰੱਖਿਆ?
ਕੀ ਪੈਸੇ ਪਿੱਛੇ, ਜ਼ਮੀਨਾਂ ਪਿੱਛੇ?
ਤੇ ਫਿਰ ਕੀ ਤੰਗ ਕਰ ਰੱਖਿਆ? ਇਹ ਕਿਹਾ ਜਦੋਂ ਭਾਈ ਜਵਾਕ ਨੇ ਦੇਣੇ ਸੀ ਪੈਸੇ ਕਿਸੇ ਦੇ,
ਦੇਣੇ ਸੀ, ਫਿਰ ਤੁਸੀਂ ਕਿਸੇ ਆੜਤੀਏ ਤੋਂ ਪੁੱਛੋ, ਕਿਸੇ ਤੋਂ ਹੋਰ ਦਾ ਰਿਸ਼ਤੇਦਾਰ ਪੁੱਛੋ।
ਕਿਤੋਂ ਨਹੀਂ ਮਿਲੇ ਉਹਨੂੰ।
ਐ ਥੋੜੀ ਹੈ ਵੀ ਚੱਕ ਕੇ ਇਹਨੂੰ ਵਾਰ-ਵਾਰ ਕਹੀ ਜਾਊ ਵੀ ਭਾਈ ਪੈਸੇ ਲਿਆ, ਪੈਸੇ ਲਿਆ।
ਤੇ ਫਿਰ ਭਾਈ ਹੋਰ ਕੀ ਕਰੇ ਉਹ? ਫਿਰ ਕਹੂੰ ਹੀ ਨਾ, ਮੈਂ ਕਹੂੰਗੀ ਵੀ ਭਾਈ ਆਪਣੇ ਪੇਕਿਆਂ ਤੋਂ ਪੈਸੇ ਲਿਆ।
ਕਿੰਨੇ ਵਾਰ ਮੰਗਾ ਲਏ ਤੁਸੀਂ ਪੈਸੇ ਤੋਂ? ਵੀਹ ਵਾਰੀ ਮੰਗਾ ਲਏ, ਇੰਨੇ ਵਾਰ ਥੋੜੀ ਹੁੰਦੇ, ਅਗਲਾ ਇੱਕ ਅੱਧੀ ਵਾਰ ਧਾਰ ਸੁਧਾਰ ਲੈਂਦਾ ਗਾ।
ਫਿਰ ਅਸੀਂ ਤਾਂ ਹੀ ਕਰਾਂਗੇ।
ਕੋਈ ਨਾ ਬੇਬੇ, ਮੇਰੇ ਭਰਾ ਨੇ ਕਹਿ ਤਾ, ਕਹਿੰਦਾ ਭੈਣੇ ਤੇਰੇ ਵਸੇਬੇ ਦੇ ਮਾਰਾ ਮੈਂ ਜ਼ਮੀਨ ਨੂੰ ਜਮਾ ਨਹੀਂ ਨਾ ਕਰਦਾ, ਵੀ ਕੋਈ ਇਹੋ ਜਿਹਾ ਮਾਪਾ ਪੇਕਾ ਨਹੀਂ ਹੁੰਦਾ ਜਿਹੜੇ ਸਦਾ ਧੀਆਂ ਨੂੰ ਕਬਾਰ 'ਚ ਬਿਠਾ ਸਕਦੇ ਆ।
ਇਹਨੇ ਤਾਂ ਵਿਚਾਰੀ ਨੇ,
ਕਹਿੰਦਾ ਭਾਈ ਜ਼ਮੀਨ ਲੈ ਜੀ ਆਪਦੀ, ਕੋਈ ਉਹ ਨਹੀਂ। ਮੈਂ ਉਹਨਾਂ ਨੂੰ ਐ ਨਹੀਂ ਦੱਸਿਆ ਵੀ ਮੈਨੂੰ ਤੁਸੀਂ ਤੰਗ ਕਰਦੇ ਹੋ।
ਉਹਨੇ ਵਿਚਾਰੀ ਨੇ ਆਪਦਾ ਗਾਹਾਂ ਆਪਦੇ ਭਰਾ ਨੂੰ ਵੀ ਪੁੱਛੀ ਬੈਠੀ ਹੈ ਵਿਚਾਰੀ। ਐਨਾ ਤੁਸੀਂ ਇਹਨੂੰ ਤੰਗੀ ਚ ਲਿਆਤਾ ਵੀ ਇਹਨੇ ਇੱਕ ਮਿੰਟ ਚ ਉਹਨੂੰ ਫੋਨ ਲਾਤਾ ਹੈ ਆਪਦੇ ਭਰਾ ਨੂੰ ਵੀ ਮੈਨੂੰ ਜ਼ਮੀਨ ਦੇ।
ਫਿਰ ਲਾਉਣਾ ਹੀ ਸੀ ਭਾਈ, ਦੇਣੀ ਸੀ ਪੈਸੇ ਤਾਂ ਫਿਰ ਲਿਆ ਕੇ
ਤੁਸੀਂ ਦਿਲ ਰੱਖਦੇ ਹੋ?
ਕੋਈ ਨਾ ਬੇਬੇ, ਜ਼ਮੀਨ ਦੇ ਦੇਣਗੇ ਤੈਨੂੰ।
ਹੈ?
ਦੇ ਦੇਣਗੇ। ਚੰਗਾ ਭਾਈ।
ਮੇਰੀ ਗੱਲ ਸੁਣ ਇੱਕ ਮਿੰਟ, ਦਿਲ ਰੱਖਦੇ ਹੋ ਤਾਂ ਮੇਰੀ ਜ਼ਮੀਨ ਦੇ ਦਿਓ ਵੰਡ ਕੇ, ਨਾਲੇ ਮੇਰਾ ਹਿੱਸਾ ਦਿਓ, ਪੈਸਾ ਧੇਲਾ ਜਿਹੜਾ ਵੀ ਬਣਦਾ ਦੇ ਦਿਓ ਮੈਨੂੰ। ਤੇ ਦਿਲ ਰੱਖਦੇ ਹੋ ਤੁਸੀਂ ਦੇਣ ਦਾ?
ਧੀਏ, ਮੈਂ ਤਾਂ ਇਹ ਗੱਲ ਸੋਚੀ ਨਹੀਂ ਸੀਗੀ ਵੀ ਆਹ ਗੱਲ ਮੇਰੇ ਤਾਂ ਸਿਰ 'ਚ ਸਵਾਰਾ ਠੀਕਰਾ ਵੱਜ ਗਿਆ।
ਹਾਂ, ਜਦੋਂ ਤੁਸੀਂ ਦਿਲ ਰੱਖਦੇ ਚ- ਦੇਣ ਦਾ ਜ਼ਮੀਨ, ਫਿਰ ਇਹਦੇ ਬਾਰੇ ਤੁਹਾਡਾ ਬਾਹਲਾ ਪੱਥਰ ਦਿਲ ਹੋ ਗਿਆ ਵੀ ਲੈ ਆ ਜ਼ਮੀਨ ਆਪਦੇ ਪੇਕਿਆਂ ਤੋਂ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਧੀਏ ਕੀ ਦਿਮਾਗ ਚੋਂ ਨਿਕਲ ਗਈ ਸੀ।
ਮੇਰੇ ਪੇਕੇ ਤਾਂ ਫਿਰ ਮਨਪ੍ਰੀਤ ਮਜਬੂਰ ਹੋ ਗਏ, ਹੁਣ ਕੀ ਕਰਨ।
ਹੂੰ, ਉਹੀ ਗੱਲ ਆ ਨਾ ਫਿਰ।
ਹਾਂ, ਆਪਦਾ ਜਿਗਰਾ ਦੇਖੋ ਹੁਣ
ਹੈ, ਮੈਂ ਤਾਂ ਇਹ ਸੋਚੀ ਨਹੀਂ ਸੀ
ਜਦੋਂ ਤੁਹਾਡਾ ਆਪਦੀ ਧੀ ਵਾਸਤੇ, ਹਾਂ, ਆਪਦੀ ਧੀ ਵਾਸਤੇ ਤੁਹਾਡਾ ਦਿਲ ਹੈ ਨਹੀਂ ਤੇ ਕਿਸੇ ਦੀ ਧੀ ਵਾਸਤੇ ਤੁਹਾਡਾ ਦਿਲ ਹੈਗਾ ਵੀ ਜ਼ਮੀਨ ਲੈ ਲਓ।
ਤੁਸੀਂ, ਤੁਹਾਡੇ ਵੀ ਧੀ ਹੈਗੀ ਆ।
ਧੀਏ, ਮੈਂ ਤਾਂ ਇਹ ਸੋਚੀ ਨਹੀਂ ਸੀ ਕਦੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੋ ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਕਰ ਰਹੇ ਨੇ, ਤੇ ਸਾਰਿਆਂ ਅੱਗੇ ਬੇਨਤੀ ਕਰਦੇ ਹੈਗੇ ਕਿ ਤੁਸੀਂ ਸਾਡੀਆਂ ਜਿਹੜੀਆਂ ਵੀਡੀਓ ਆ ਰਹੀਆਂ ਹੈਗੀਆਂ, ਉਹਨਾਂ ਤੁਸੀਂ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿ ਲਾਇਕ ਤੇ ਕਮੈਂਟ ਸਾਡੀ ਰੂਹ ਦੀ ਖੁਰਾਕ ਹੈਗੀ ਤੇ ਸਾਨੂੰ ਹੌਸਲਾ ਮਿਲਦਾ ਹੈਗਾ। ਜਿੰਨੇ ਸਾਡੇ 'ਚ ਕਮੀਆਂ ਹੈਗੀਆਂ ਜਾਂ ਸਾਡੀ ਚੰਗਿਆਈ ਆ, ਉਹ ਸਾਨੂੰ ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ। ਇੱਕ ਤੁਸੀਂ ਆਪਣੇ ਪਿੰਡ ਦਾ ਨਾਮ ਤੇ ਕਿੱਥੋਂ ਤੁਸੀਂ ਦੇਖ ਰਹੇ ਹੋ, ਇਹ ਜ਼ਰੂਰ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸਿਆ ਕਰੋ। ਜਿਨ੍ਹਾਂ ਨੇ ਸਾਨੂੰ ਪਿਛਲੀ ਵੀਡੀਓ ਤੇ ਕਮੈਂਟ ਭੇਜੇ ਨੇ, ਰਣਜੀਤ ਕੌਰ ਜੀ ਤੇ ਐਡਵੋਕੇਟ ਸੁਮਨਪ੍ਰੀਤ ਕੌਰ ਸਿੱਧੂ ਫਰੋਮ ਪੂਹਲਾ, ਮਨਪ੍ਰੀਤ ਕੌਰ, ਸੰਦੀਪ ਕੌਰ ਪਟਿਆਲਾ, ਮਨਮਿੰਦਰ, ਪਰਮਜੀਤ ਕੌਰ, ਕਾਲੂ ਸਿੰਘ, ਪ੍ਰਭ ਸਿੱਧੂ ਪੂਹਲਾ, ਜੱਗੀ ਟੀਵੀ, ਹਰਜਿੰਦਰ ਕੌਰ, ਸੀਰਾ ਢਿੰਗੜ, ਇਹਨਾਂ ਨਾਲ ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।